ਬਾਪੂ ਜੀ ਦਾ ਅੱਜ ਜਨਮ ਦਿਨ ਸੀ। ਅਕਸਰ ਸਾਡੇ ਸ਼ੌਂਕ ਪੂਰੇ ਕਰਨ ਵਾਲੀ ਉਸ ਰੱਬੀ ਰੂਹ ਲਈ ਕੁਝ ਖਰੀਦਣ ਦਾ ਸੋਚਿਆ। ਉਹਨਾਂ ਬੜਾ ਮਨ੍ਹਾ ਕੀਤਾ, ਪਰ ਆਖਿਰ ਉਹ ਮੰਨ ਗਏ। ਮੈਨੂੰ ਦਾਦੀ ਜੀ ਅਕਸਰ ਕਿਹਾ ਕਰਦੇ ਸੀ ਕਿ ਇਹਨਾਂ ਨੂੰ ਪੈਂਟ ਸ਼ਰਟ ਪਾਉਣ ਦਾ ਬੜਾ ਸ਼ੌਂਕ ਆ, ਪਰ ਘਰ ਦੀਆਂ ਮਜਬੂਰੀਆਂ ਕਰਕੇ ਇਹ ਆਪਣਾ ਕਦੇ ਸ਼ੌਂਕ ਪੂਰਾ ਨਾ ਕਰ ਸਕੇ। ਖੈਰ, ਉਹਨਾਂ ਨੂੰ ਸ਼ਹਿਰ ਦੀ ਇੱਕ ਵਧੀਆ ਮਸ਼ਹੂਰ ਦੁਕਾਨ 'ਤੇ ਲੈ ਗਿਆ। ਉਹ ਤਾਂ ਹੁਣ ਵੀ ਮੈਨੂੰ ਰੋਕ ਰਹੇ ਸਨ, ਪਰ ਮੈਂ ਨਾ ਮੰਨਿਆ। ਦੁਕਾਨਦਾਰ ਨੂੰ ਕਿਹਾ, ਬਾਪੂ ਜੀ ਦੇ ਮੇਚ ਦਾ ਵਧੀਆ ਪੈਂਟ ਸ਼ਰਟ ਦਿਖਾਓ। ਅੱਗੋਂ ਉਹਨਾਂ ਨੇ ਕਈ ਤਰ੍ਹਾਂ ਦੀ ਪੈਂਟਾਂ ਸ਼ਰਟਾਂ ਰੱਖ ਦਿੱਤੀਆਂ। ਮੈਨੂੰ ਸਮਝ ਨਾ ਆਈ ਵੀ ਕਿਹੜੀ ਲਵਾਂ। ਫਿਰ ਇੱਕ ਪੈਂਟ ਸ਼ਰਟ ਚੁੱਕ ਬਾਪੂ ਨੂੰ ਫੜਾ ਟਰਾਈ ਰੂਮ ਵਿੱਚ ਭੇਜ ਦਿੱਤਾ। ਉਹ ਪਾ ਕੇ ਬਾਹਰ ਆਏ ਤਾਂ ਸੱਚਮੁੱਚ ਬੜੇ ਫੱਬ ਰਹੇ ਸਨ। ਮੈਨੂੰ ਵੀ ਕੱਪੜੇ ਪਸੰਦ ਆ ਗਏ। ਫਿਰ ਰੇਟ ਪੁੱਛਿਆ ਤਾਂ ਬਾਪੂ ਜੀ ਥੋੜ੍ਹਾ ਢਿੱਲਾ ਪੈ ਗਏ ਸਨ, ਪਰ ਮੈਂ ਖੁਸ਼ ਕਿ ਬਾਪੂ ਜੀ ਨੂੰ ਕੱਪੜੇ ਪਸੰਦ ਆ ਗਏ। ਮੈਂ ਕੁਝ ਪੁੱਛਦਾ, ਉਹਨਾਂ ਬਟਨ ਖੋਲ੍ਹਦੇ ਕਿਹਾ, ਇਹ ਥੋੜ੍ਹੇ ਟਾਈਟ ਨੇ, ਜ਼ਰਾ ਖੁੱਲ੍ਹੇ ਜਿਹੇ ਦਿਖਾਓ। ਇੱਕ ਸਾਈਡ 'ਤੇ ਪਏ ਸਿੱਧੇ ਜਿਹੇ ਕੱਪੜੇ ਦੇਖ ਬਾਪੂ ਨੇ ਉਹ ਦਿਖਾਉਣ ਲਈ ਕਿਹਾ। ਦੁਕਾਨਦਾਰ ਨੇ ਇੱਕ ਮਰਤਬਾ ਮੇਰੇ ਵੱਲ ਦੇਖਿਆ, ਫਿਰ ਚੁੱਪਚਾਪ ਉਹਨਾਂ ਕੱਪੜਿਆਂ ਨੂੰ ਬਾਪੂ ਜੀ ਵੱਲ ਰੱਖ ਦਿੱਤਾ। ਰੇਟ ਪੁੱਛਿਆ ਤਾਂ ਬਾਰਾਂ ਸੌ ਰੁਪਏ। ਇਹ ਸੁਣ ਉਹਨਾਂ ਦੇ ਚਿਹਰੇ 'ਤੇ ਹਲਕੀ ਜਿਹੀ ਮੁਸਕਾਨ ਆ ਗਈ। ਮੈਂ ਹੈਰਾਨ ਸਾਂ। ਜਦੋਂ ਬਾਪੂ ਜੀ ਨੇ ਇੱਕਦਮ ਕਿਹਾ ਕਿ ਮੈਨੂੰ ਇਹ ਕੱਪੜੇ ਪਸੰਦ ਨੇ, ਮੈਂ ਚੁੱਪ ਸੀ। ਫਿਰ ਉਹ ਕੱਪੜੇ ਪਸੰਦ ਕਰਕੇ ਲਿਫ਼ਾਫ਼ੇ ਵਿੱਚ ਪਵਾ ਲਏ। ਪੈਸੇ ਫੜਾ ਬਾਹਰ ਜਾਣ ਲੱਗਾ ਤਾਂ ਦੁਕਾਨਦਾਰ ਨੇ ਹੈਰਾਨ ਹੁੰਦੇ ਹੋਏ ਪੁੱਛਿਆ, ਮੈਂ ਕੁਝ ਸਮਝਿਆ ਨਹੀਂ ਕਿ ਉਹਨਾਂ ਨੇ ਇੰਨੇ ਸਾਦੇ ਜਿਹੇ ਕੱਪੜੇ ਕਿਉਂ ਪਸੰਦ ਕਰ ਲਏ। ਉਸ ਦੀ ਗੱਲ ਸੁਣ ਮੈਂ ਹਲਕਾ ਜਿਹਾ ਮੁਸਕਰਾ ਕੇ ਬੋਲਿਆ, ਇਹ ਸਵਾਲ ਦਾ ਜਵਾਬ ਤਾਂ ਸਿਰਫ਼ ਇੱਕ ਬਾਪ ਹੀ ਦੇ ਸਕਦਾ ਹੈ। ਮੇਰੇ ਬਾਪੂ ਜੀ ਨੂੰ ਪਤਾ ਹੈ ਕਿ ਮੈਂ ਇੱਕ ਪ੍ਰਾਈਵੇਟ ਨੌਕਰੀ ਕਰਦਾ ਹਾਂ, ਮੇਰੀ ਇਨਕਮ ਜ਼ਿਆਦਾ ਨਹੀਂ, ਮੇਰਾ ਖੁਦ ਇੱਕ ਪਰਿਵਾਰ ਹੈ, ਮੈਂ ਵੀ ਇੱਕ ਬਾਪ ਆਂ। ਮੈਂ ਵੀ ਖੁਦ 'ਤੇ ਖਰਚਣ ਤੋਂ ਪਹਿਲਾਂ ਉਸ ਦੇ ਬਾਰੇ ਸੋਚਦਾ ਹਾਂ। ਇੱਕ ਬਾਪ ਜਿਹੜਾ ਹਮੇਸ਼ਾ ਆਪਣੇ ਤੋਂ ਪਹਿਲਾਂ ਆਪਣੀ ਔਲਾਦ ਦੀ ਖੁਸ਼ੀ ਦੇਖਦਾ ਹੈ, ਉਹ ਰੱਬੀ ਰੂਹ ਦਾ ਅਹਿਸਾਨ ਉਸ ਦੀ ਔਲਾਦ ਤਾਂ ਸਾਰੀ ਉਮਰ ਨਹੀਂ ਉਤਾਰ ਸਕਦੀ। ਕੁਲਦੀਪ। ਵੀਡੀਓ ਵਿੱਚ ਹੋਈਆਂ ਭੁੱਲਾਂ ਚੁੱਕਾਂ ਦੀ ਖਿਮਾ ਜੀ। ਜੇਕਰ ਵੀਡੀਓ ਵਧੀਆ ਲੱਗੀ ਹੋਵੇ ਤਾਂ ਵੀਡੀਓ ਨੂੰ ਲਾਈਕ ਕਰਕੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਵੀਡੀਓ ਨੂੰ ਇੱਥੋਂ ਤੱਕ ਦੇਖਣ ਲਈ ਬਹੁਤ ਬਹੁਤ ਧੰਨਵਾਦ ਜੀ।